ਗੱਲ ਤੋਂ ਯਾਦ ਆ ਗਿਆ।
ਹਾਂ।
ਇੱਕ ਨਾ ਮੁਹਾਲੀ ਦੇ ਨਾਲ ਨਾ ਪਿੰਡ ਹੈ, ਬਲਟਾਣਾ ਪਿੰਡ ਪੈਂਦਾ। ਪਹਿਲਾਂ ਰੋਪੜ ਚ ਆ ਗਿਆ ਸੀ, ਹੁਣ ਫਿਰ ਮੁਹਾਲੀ ਚ ਆ ਗਿਆ ਉਹ।
ਅੱਛਾ।
ਹਾਂ, ਉੱਥੇ ਦਾ ਨੀਟਾ ਨੀਟਾ ਹੁੰਦਾ ਸੀ।
ਹੂੰ।
ਇੱਕ ਘਰੇ ਜਾਣੀ ਉਹ ਨਿਕੰਮਾ ਭਰਾ ਗਿਣਿਆ ਜਾਂਦਾ ਸੀ।
ਅੱਛਾ।
ਤੇ ਉਹ 25-30 ਸਾਲ ਦੀ ਗੱਲ ਹੈ।
ਹਾਂ।
ਉਹਨਾਂ ਟਾਈਮਾਂ 'ਚ ਸੰਧਾਰਾ ਲੈ ਕੇ ਜਾਣਾ ਸੀ।
ਅੱਛਾ।
ਸੰਧਾਰਾ ਲੈ ਕੇ ਜਾਣਾ ਸੀ। ਕਹਿੰਦਾ ਮੈਂ ਬੁੜੇ ਨੂੰ, ਮੈਂ ਕਿਹਾ ਮੈਂ ਜਾਊਂ।
ਹੂੰ।
ਮੈਂ ਜਾਊਂ।
ਹਾਂ।
ਤੇ ਕਹਿੰਦਾ, ਉਹ ਕਹਿੰਦਾ ਵੀ ਨਹੀਂ, ਤੈਨੂੰ ਨਹੀਂ ਤੋਰਨਾ ਤੇ ਕੁਛ ਹੋ ਜੀ।
ਹਾਂ। ਹਾਂ।
ਕਹਿੰਦਾ ਮੈਂ ਕਹਿੰਦਾ ਸੰਧਾਰਾ ਲੈ ਕੇ ਮੈਂ ਜਾਊਂ। ਚਾਅ ਬੜਾ ਆਉਂਦਾ ਸੀ ਉਦੋਂ ਜਾਣ ਦਾ।
ਅੱਛਾ।
ਅਖੀਰ ਉਹਨੇ ਜੀ ਬੁੜਾ ਮਨਾ ਲਿਆ।
ਅੱਛਾ।
ਆਪਦਾ ਡੈਡੀ ਮਨਾ ਲਿਆ, ਮੰਨ ਗਿਆ। ਉਹ ਕਹਿੰਦਾ ਚੱਲ ਜਾਂਦਾ ਰਹਿ ਯਾਰ।
ਹੂੰ। ਹੂੰ।
ਬਾਬਾ ਉਹ ਜਦੋਂ ਗਿਆ ਤੇ ਬੱਸ ਨਾ ਆਈ। ਉਹਨੇ ਕਹੀ ਬੱਸਾਂ ਤਾਂ ਲੰਘ ਗਈਆਂ ਯਾਰ, ਮੈਂ ਤਾਂ ਲੇਟ ਹੋ ਗਿਆ।
ਹੂੰ।
ਉਹਨੇ ਟਰੱਕ ਨੂੰ ਹੱਥ ਮਾਰਿਆ, ਟਰੱਕ ਵਾਲੇ ਨੇ ਰੋਕ ਲਿਆ ਬਈ।
ਅੱਛਾ, ਬਾਹਰ ਉਹਨੇ।
ਹਾਂ।
ਹੂੰ।
ਟਰੱਕ ਚੜ ਗਿਆ।
ਹੂੰ।
ਟਰੱਕ ਚੜਿਆ ਵਾ ਤੇ ਮਗਰ ਆ ਗਈ ਬੱਸ। ਬੱਸ ਵਾਲੇ ਨੂੰ ਪਤਾ ਲੱਗ ਗਿਆ ਵੀ ਟਰੱਕ ਵਾਲਾ ਸਵਾਰੀ ਚੱਕ ਕੇ ਲਿਆਇਆ।
ਅੱਛਾ।
ਅੱਗੇ ਇਹ ਬਹੁਤ ਰੌਲਾ ਪੈਂਦਾ ਹੁੰਦਾ ਸੀ।
ਅੱਛਾ।
ਉਹ ਟਰੱਕ ਵਾਲੇ ਨੂੰ ਹਾਰਨ, ਲਾਈਟਾਂ, ਕਹਿੰਦਾ ਉਹਦਾ ਚਮਕੀਲਾ ਛੱਡਿਆ ਵਾ, ਟੌਰ ਨਾ ਕਹਿੰਦਾ ਨਾਚਦੇ ਜਾਂਦੇ ਆ ਡਰਾਈਵਰ ਨਹੀਂ ਟਰੈਂ।
ਹੂੰ। ਅੱਛਾ।
ਠੀਕ ਹੈ।
ਹਾਂ।
ਹੋ ਜਦੋਂ ਬੰਨੀਆਂ ਟਰੱਕ ਨਾਲ ਡੋਰੀਆਂ, ਜਦ ਆਉਂਦੀਆਂ ਨੇ ਵੇਲੋਂ ਨਾਲ ਓਰੀਆਂ ਰੇ ਹੋ ਕੇ ਪਰਦਾ, ਕਹਿੰਦਾ ਐਂ ਕਰਦੇ ਜਾਣ।
ਹਾਂ। ਅੱਛਾ।
ਕਹਿੰਦਾ ਮੈਂ ਦੋ ਤਿੰਨ ਵਾਰੀ ਕਿਹਾ, ਬਾਈ ਮਗਰ ਹਾਰਨ ਮਾਰਦਾ ਕੋਈ।
ਹਾਂ।
ਬਾਈ ਮਗਰ ਹਾਰਨ ਮਾਰ, ਓ ਛੱਡ ਵੀ ਹਾਰਨ ਮਾਰਦੇ ਹੋ ਜੀ।
ਹਾਂ। ਹਾਂ।
ਕਹਿੰਦਾ ਬੱਸ ਬੱਸ ਹੀ ਹੁੰਦੀ ਹੈ, ਟਰੱਕ ਟਰੱਕ ਹੀ ਹੁੰਦਾ।
ਆਹ ਕੀ ਕੀਤਾ ਸੀ ਇੱਧਰ ਜੀ?
ਗੇਅਰ ਪਾਉਂਦਾ ਸੀ ਐਂ ਕਰਕੇ ਆ ਕੋਈ ਨਾ।
ਅੱਛਾ।
ਕਹਿੰਦਾ ਉਹਨੇ ਸੱਟ ਕੇ ਬੱਸ ਉੱਤੋਂ ਦੀ ਟੇਢੀ ਕਰਕੇ ਲਾ ਲਈ।
ਅੱਛਾ।
ਜਦੋਂ ਟੇਢੀ ਕਰਕੇ ਲਾਈ, ਕਹਿੰਦਾ ਡਰਾਈਵਰ ਨੇ ਟੁੱਟ ਗਈ।
ਭੱਜ ਗਏ।
ਹਾਂ, ਕਹਿੰਦਾ ਮੈਨੂੰ ਕਹਿੰਦੇ ਭੱਜ ਲਾ।
ਹਾਂ।
ਕਹਿੰਦਾ ਮੈਂ ਕਿਹਾ ਮੈਂ ਕਾਹਤੋਂ ਭੱਜਾਂ?
ਹੂੰ।
ਕਹਿੰਦਾ ਮੈਂ ਵੀ ਡਰਾਈਵਰਾਂ ਵਾਂਗੂ ਸਾਫਾ ਰੱਖਦਾ ਹੁੰਦਾ ਸੀ, ਤਾਂ ਹੀ ਉਹਨਾਂ ਨੇ ਰੋਕ ਲਿਆ ਸੀ।
ਅੱਛਾ। ਹੂੰ।
ਕਹਿੰਦਾ ਉਹਨਾਂ ਨੇ ਕਿਹਾ ਸਾਫਾ ਸਿੱਟੀ ਬੈਠਾ ਡਰਾਈਵਰ ਇਹੀ ਆ, ਵਿਚਾਲੇ ਹੋ ਗਿਆ।
ਹੂੰ।
ਕਹਿੰਦਾ ਉਹਨਾਂ ਨੇ ਮੇਰਾ ਸਾਫਾ ਜਿਹਾ ਖਿੱਚ ਕੇ ਲਾਹ ਲਿਆ ਥੱਲੇ।
ਅੱਛਾ।
ਕਹਿੰਦਾ ਉਹ ਗੁਰਦੁੰਬੀ ਠਾਈ ਮੇਰੀ, ਉਹ ਗੁਰਦੁੰਬੀ ਠਾਈ ਮੇਰੀ।
ਅੱਛਾ।
ਸੰਧਾਰਾ ਸੰਧੂਰਾ ਤਾਂ ਮੇਰਾ ਵਿੱਚੇ ਰੁਲ ਗਿਆ।
ਹਾਂ।
ਕਹਿੰਦਾ ਮੇਰੇ ਤਾਂ ਲੀੜੇ ਪਾੜ ਤੇ ਬੁਰਾ ਹਾਲ। ਉਧਰੋਂ ਪੁਲਿਸ ਆ ਗਈ।
ਅੱਛਾ।
ਪੁਲਿਸ ਨੇ ਛੁਡਾਇਆ। ਕਹਿੰਦਾ ਆ ਕੇ, ਕਹਿੰਦਾ ਮੈਂ ਪੁਲਿਸ ਨੂੰ ਦੱਸਿਆ, ਕਹਿੰਦਾ ਮੈਂ ਕਿਹਾ ਮੈਂ ਤਾਂ ਲੈਫਟ ਲਈ ਸੀ ਉਹ ਤੋਂ।
ਹਾਂ, ਟਰੱਕ ਵਾਲੇ ਤੋਂ, ਹਾਂ।
ਮੈਂ ਤਾਂ ਸੰਧਾਰਾ ਦੇਣ ਚੱਲਿਆ ਸੀ, ਮੈਨੂੰ ਕਿਵੇਂ ਕੁੱਟਿਆ ਇਹਨਾਂ ਨੇ?
ਹਾਂ।
ਕਹਿੰਦਾ ਹੁਣ ਚੱਕਰ ਪਵੇ ਬੱਸ ਵਾਲਿਆਂ ਤੇ।
ਹਾਂ।
ਕਹਿੰਦਾ ਕਰ ਕਰਾ ਕੇ ਰਾਜੀਨਾਮਾ ਹੋ ਗਿਆ ਤੇ ਰਾਜੀਨਾਮਾ ਹੋ ਗਿਆ। ਰਾਜੀਨਾਮਾ ਕਿਵੇਂ ਹੋਇਆ? ਕਹਿੰਦਾ ਉਹਨਾਂ ਨੇ ਮੈਨੂੰ 700-800 ਰੁਪਈਆ ਦਵਾਇਆ।
ਅੱਛਾ।
ਉਹਨਾਂ ਟਾਈਮਾਂ 'ਚ।
ਕੁੱਟਦਾ।
ਹਾਂ, ਵੀ ਇਹਨੇ ਦਵਾਈ ਲੈਣੀ, ਇਲਾਜ ਕਰਾਉਣਾ, ਇਹਨੂੰ ਪੈਸੇ ਦਿਓ ਫੇਰ ਹੈ।
ਅੱਛਾ। ਅੱਛਾ, ਵਾਹਵਾ ਕੁੱਟਤਾ ਯਾਨੀ।
ਹਾਂ, ਕਹਿੰਦਾ 700-800 ਰੁਪਈਆ ਦੇਤਾ।
ਹੂੰ। ਹੂੰ।
ਤੇ ਉਹ ਨਾ ਮੁੜੇ ਡਰਾਈਵਰ। ਕਹਿੰਦਾ ਆਪਾਂ ਆਪਦਾ ਸੰਧਾਰੇ ਵਾਲਾ ਪੀਪਾ ਚੱਕਿਆ, ਘਰ ਨੂੰ ਮੁੜ ਪਏ।
ਹੂੰ।
ਕਹਿੰਦਾ ਮੈਂ ਕਿਹਾ ਮਨਾ ਹੁਣ ਇੱਥੇ ਹੀ ਰਾਤ ਕੱਟ ਲਾ ਕਿਤੇ।
ਅੱਛਾ।
ਕਹਿੰਦਾ ਗੱਡੇ 'ਚ ਬਹਿ ਗਿਆ ਤੇ ਤੜਕੇ ਪਹਿਲੀ ਬੱਸ ਫੜ ਕੇ ਘਰੇ ਆ ਗਿਆ।
ਹਾਂ।
ਕਹਿੰਦਾ ਜਦੋਂ ਸਾਡੇ ਬੁੜੇ ਨੇ ਦੇਖਿਆ ਵੀ ਲੀੜੇ ਪੜਵਾਈ ਆਉਂਦਾ, ਕਹਿੰਦਾ ਲਾਇਆ ਰੰਗ।
ਹਾਂ।
ਕਹਿੰਦਾ ਉਹਨੇ ਆਉਂਦੇ ਨੇ ਢਾਹ ਲਿਆ।
ਅੱਛਾ।
ਕਹਿੰਦਾ ਕਰਮਾਂ 'ਚ ਕੁੱਟ ਲਿਖੀ ਸੀ।
ਹਾਂ।
ਪਹਿਲਾਂ ਉੱਥੇ ਕੁੱਟਿਆ, ਫੇਰ ਕਹਿੰਦਾ ਉਹਨੇ ਕੁੱਟਿਆ। ਉਹ ਜੋ ਕੁੱਟੀ ਜਾਵੇ, ਕਹਿੰਦਾ ਉਧਰੋਂ ਸਾਡਾ ਤਾਇਆ ਆ ਗਿਆ, ਛਡਾਉਣ ਲੱਗ ਗਿਆ।
ਅੱਛਾ।
ਉਹ ਕਹਿੰਦਾ ਕੀ ਹੋ ਗਿਆ? ਕਹਿੰਦਾ ਕੀ ਆ ਮੈਨੂੰ, ਕਹਿੰਦਾ ਸੰਧਾਰਾ ਦੇ ਕੇ ਭੇਜਿਆ, ਨਾਲੇ ਉਹ ਕਹਿੰਦਾ ਨਹੀਂ ਜਾਣਾ, ਨਹੀਂ ਜਾਣਾ।
ਹਾਂ।
ਉੱਥੇ ਕੋਈ ਕੁੜੀ ਜਿਹੜੀ ਛੇੜਤੀ, ਕਹਿੰਦਾ ਆਹ ਦੇਖ ਲੈ ਕੀ ਹਾਲ ਕਰਾ ਕੇ ਆਇਆ।
ਹਾਂ।
ਹੈ ਪੁੱਛਣ ਹੈ ਨਾ।
ਪੁੱਛਿਆ ਹੈ ਨਹੀਂ ਉਹਨੇ ਵੀ। ਹੂੰ।
ਕਹਿੰਦਾ ਤਾਇਆ ਮੇਰਾ ਕਹਿੰਦਾ ਪਹਿਲਾਂ ਜਵਾਕ ਨੂੰ ਗੱਲ ਤਾਂ ਪੁੱਛ ਕੇ ਮਰੀ ਜਾਂਦਾ ਐਵੇਂ ਐਂ ਕਰਦਿਆਂ, ਕਹਿੰਦਾ ਕੁੱਟਦਿਆਂ ਕੁੱਟਦਿਆਂ ਮੇਰੇ ਲੀੜੇ ਪਾਟੇ ਜੇ ਸੀ ਵਿੱਚੋਂ, ਕਹਿੰਦਾ ਉਹ ਪੈਸੇ ਡਿੱਗ ਪਏ ਨਿਕਲ ਕੇ,
ਕਿਹੜੇ?
ਜਿਹੜੇ ਉਹਨਾਂ ਦਾ ਬੱਸ ਵਾਲਿਆਂ ਤੋਂ ਦਵਾਏ ਸੀ ਪੁਲਿਸ ਨੇ।
ਅੱਛਾ।
ਕਹਿੰਦਾ ਨਾਲ ਹੀ ਤਾਇਆ ਲੱਗ ਗਿਆ ਛਡਾਉਂਦਾ ਛਡਾਉਂਦਾ ਕੁੱਟਣ ਵੀ, ਕਹਿੰਦਾ ਕੁੜੀ ਜਵਾ ਚੋਰੀ ਕਰਕੇ ਆਇਆ।
ਅੱਛਾ।
ਕਹਿੰਦਾ ਉਹਨਾਂ ਨੇ ਭਰਾ ਉਹਨਾਂ ਨੇ ਢਾਹ ਲਿਆ, ਦੋ ਹੋ ਗਏ ਕੁੱਟਣ ਵਾਲੇ।
ਅੱਛਾ। ਹਾਂ।
ਕਹਿੰਦਾ ਮੇਰੇ ਤਾਂ ਲੱਸੀ ਕੱਢਤੀ ਬਾਬਾ, ਪਹਿਲਾਂ ਉੱਥੋਂ ਖਾ ਕੇ ਸੀ, ਰਾਤ ਤੜਕੇ ਜਾਣ ਸਰ ਕਰੋ।
ਹੂੰ।
ਦੋ ਉਹ ਲੱਗੇ ਕਹਿੰਦਾ ਇਕੱਠੇ ਮੈਨੂੰ।
ਹੂੰ।
ਕਹਿੰਦਾ ਫਿਰ ਕੁੱਟ ਕੱਟ ਕੇ ਜਦੋਂ ਪੂਰੇ ਅੰਬ ਕੇ, ਦੱਸ ਕਿੱਥੋਂ ਆਏ ਆ ਪੈਸੇ? ਕਹਿੰਦਾ ਮੈਂ ਕਿਹਾ ਸੁਣਦੇ ਤਾਂ ਹੈ ਨਹੀਂ।
ਹਾਂ।
ਆਈ ਕੁੱਟ ਖਾਧੀ ਸੀ ਉੱਥੇ ਵੀ ਉਹਨਾਂ ਨੇ ਦਿੱਤੇ ਰਾਜੀਨਾਮੇ ਦੇ, ਪੁਲਿਸ ਨੇ ਦਵਾਏ ਆ।
ਹਾਂ। ਅੱਛਾ।
ਐ ਟਰੱਕ 'ਚ ਬੈਠਾ ਸੀ, ਐ ਹੋਈ ਸੀ।
ਹਾਂ।
ਤੇ ਪਹਿਲਾਂ ਨਹੀਂ ਦੱਸੀ ਨਹੀਂ ਬੁੜਾ। ਕਹਿੰਦਾ ਉਹ ਕਹਿੰਦਾ ਪਹਿਲਾਂ ਸੁਣੀ ਕੀ ਨਹੀਂ ਯਾਰ, ਕੁੱਟਣ ਤੇ ਤਾਂ ਜ਼ੋਰ ਆ ਤੁਹਾਡਾ ਯਾਰ, ਪਹਿਲਾਂ ਉਹਨਾਂ ਨੇ ਵੀ ਨਹੀਂ ਸੁਣੀ।
ਹਾਂ।
ਕਹਿੰਦਾ ਮੁੜ ਕੇ ਪੈਸੇ ਦਿੱਤੇ ਆ, ਹੁਣ ਤੁਸੀਂ ਦੇ ਦਿਓ, ਤੁਸੀਂ ਵੀ ਕੁੱਟ ਲਿਆ, ਇਹ ਡਬਲ ਕਰ ਦਿਓ, ਸੈਣਾ ਨਾ ਹੋਵੇ।
ਹਾਂ। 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 ਹੂੰ।
ਇਹ ਕਹਿੰਦਾ ਫੇਰ ਗਲਤੀ ਫੇਰ ਨਹੀਂ ਮੰਨੀ ਬੁੜੇ ਨੇ ਆਪਦੀ, ਨਲਾਇਕ ਦਾ ਨਲਾਇਕ।
ਹੂੰ।
ਕਹਿੰਦਾ ਮੈਂ ਕਿਹਾ ਦੱਸ ਮੈਂ ਕਿਹੜੀ ਗੱਲੋਂ ਨਲਾਇਕ ਹਾਂ?
ਹੂੰ।
ਉੱਥੇ ਉਹਨਾਂ ਦੀ ਥਾਂ ਤੇ ਕੁੱਟ ਖਾਇਆ ਆਇਆ, ਇੱਥੇ ਆ ਪੈਸਿਆਂ ਦੀ ਥਾਂ ਤੇ ਕੁੱਟ ਖਾ ਲਈ, ਪੈਸੇ ਮੇਰੇ ਹੱਕ ਦੇ ਸੀ, ਇਹ ਤਾਂ ਇਲਾਜ ਕਰਾਉਣਾ ਸੀਗਾ, ਹਜੇ ਹੁਣ ਉੱਤੇ ਲੱਗਣ ਜੋਗੇ ਹੋਰ ਕਰਤੇ ਤੁਸੀਂ, ਹੋਰ ਪਾਸੇ ਭੰਤੇ ਮੇਰੇ ਯਾਰ।
ਹਾਂ। ਹਾਂ। ਹੂੰ।
ਕਈ ਵਾਰੀ ਕੁੱਟ ਵੀ ਲਿਖੀ ਹੁੰਦੀ ਕਰਮਾਂ 'ਚ, ਹਨਾ, ਧੱਕੇ ਨਹੀਂ ਪੈ ਜਾਂਦੀ ਹੈ।
ਕਰਮਾਂ ਜੀ ਹਨਾ। ਹਾਂ, ਨਜਾਇਜ਼ ਹੀ ਹੈ। ਹਾਂ।
ਉਹ ਇੱਕ ਵਾਰੀ ਨਾ ਇੱਕ ਰਮਦਾਸੀਆ ਸੀਗਾ, ਉਹਨਾਂ ਦੇ ਪਿੰਡ ਦਾ ਸਾਈਕਲ ਲਿਆਇਆ।
ਅੱਛਾ।
ਉਹਨਾਂ ਟਾਈਮਾਂ 'ਚ ਬਾਬਾ ਸਾਈਕਲ ਨਾ ਮਹਿੰਗਾ ਸੀਗਾ,
ਹੂੰ।
500-600 ਦਾ ਸਾਈਕਲ ਆਉਂਦਾ ਸੀ।
ਹੂੰ।
ਉਹ ਸਾਈਕਲ ਲਿਆਇਆ ਤੇ 500-600 ਰੁਪਈਆ ਬਾਬਾ, 1000 ਰੁਪਈਆ ਬਹੁਤ ਵੱਡੀ ਚੀਜ਼ ਸੀ ਯਾਰ।
ਹੂੰ।
ਸਾਈਕਲ ਲਿਆਂਦਾ ਜਦੋਂ ਤੇ ਯਾਰ ਦੋਸਤ ਮਗਰ ਪੈ ਗਏ, ਕਹਿੰਦੇ ਵੀ ਪਾਰਟੀ ਕਰ, ਪਾਰਟੀ ਕਰ।
ਹੂੰ। ਹੂੰ।
ਕਹਿੰਦਾ ਭਾਈ ਮੈਂ ਬੋਤਲ ਮੰਗਾ ਲਈ, ਸਾਰੇ ਪੈਗ ਲਾਉਣ ਲੱਗ ਗਏ, 2 ਬੋਤਲਾਂ ਪੀ, 3 ਪੀ, 4 ਬੋਤਲਾਂ ਪੀ ਗਏ।
ਹੂੰ। ਹੂੰ।
ਸਾਈਕਲ ਜਿੰਨੇ ਸਾਲੇ ਉੱਤੇ ਲੱਗ ਗਏ।
ਅੱਛਾ।
ਕਹਿੰਦਾ ਉਹਨੂੰ ਸਾਈਕਲ ਤੇ ਪੂਰਾ ਗੁੱਸਾ, ਕਹਿੰਦਾ ਘਰ ਨੂੰ ਤੁਰਿਆ ਜਾਵੇ, ਨਾਲੇ ਰੋੜੀ ਜਾਵੇ, ਕੁੜੀ ਜਾਵੇ, ਆਹ ਮਲੰਗ ਕਰਤੇ ਤੂੰ, ਤੈਨੂੰ ਕਾਹਦਾ ਲੈ ਬੈਠਾ ਮੈਂ।
ਹਾਂ। ਹੂੰ।
ਕਹਿੰਦਾ ਘਰ ਤੋਂ ਉਰਾਂ ਛੱਪੜ ਆ ਗਿਆ, ਸਾਲੇ ਨੇ ਚਲਾ ਕੇ ਛੱਪੜ 'ਚ ਮਾਰਿਆ।
ਸਾਈਕਲ।
ਕਹਿੰਦਾ ਤੇਰਾ ਕੰਮ ਹੀ ਕੋਈ ਨਹੀਂ, ਕਹਿੰਦਾ ਅੱਜ ਤੋਂ ਬਾਅਦ ਨਾ ਦਾਰੂ ਪੀਏ ਨਾ ਤੈਨੂੰ ਸਾਲਿਆ। ਕਹਿੰਦਾ ਉਹ ਤੜਕੇ ਘਰ ਦੇ ਪੁੱਛਣ ਵੀ ਸਾਈਕਲ ਲਿਆਇਆ ਸੀ ਕਿੱਥੇ ਆ, ਸਾਈਕਲ ਦਾ ਹੁਣ ਚੇਤਾ ਨਾ ਆਵੇ, ਦਾਰੂ ਤਾਂ ਛੱਡਤੀ, ਦਾਰੂ ਦੀ ਸਹੁੰ ਪਾ ਗਿਆ, ਦਾਰੂ ਨਹੀਂ ਪੀਤੀ, ਸਾਈਕਲ ਨਹੀਂ ਲੱਭਿਆ, ਕਹਿੰਦਾ ਵੀ ਚੋਰੀ ਹੋ ਗਿਆ।
ਹੂੰ। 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 ਅੱਛਾ। ਹੂੰ। ਹੂੰ।
5-7 ਦਿਨ ਲੱਭਦੇ ਰਹੇ, ਕਹਿੰਦਾ ਨਾ ਲੱਭਿਆ, ਚਲੋ ਦਾਰੂ ਵੀ ਛੱਡਤੀ, ਸਾਈਕਲ ਵੀ ਗਿਆ।
ਹੂੰ।
ਪੂਰੇ ਸਾਲ ਡੇਢ ਸਾਲ ਬਾਅਦ ਦਾਰੂ ਪੀਣ ਲੱਗ ਗਿਆ ਬਈ।
ਹੂੰ।
ਜਦੋਂ ਦੋ ਪੈਗ ਮਾਰੇ ਯਾਦ ਆ ਗਿਆ, ਕਹਿੰਦਾ ਸਾਈਕਲ ਤਾਂ ਛੱਪੜ 'ਚ ਸਿੱਟਿਆ ਸੀ ਆਪਾਂ।
ਅੱਛਾ।
ਦੇਖ ਲੈ, ਜਿਹੜੀ ਦਾਰੂ ਪੀ ਕੇ ਚੀਜ਼ ਕਰੀ ਉਹ ਦਾਰੂ ਪੀ ਕੇ ਯਾਦ ਆਉਂਦੀ ਹੈ।
ਹਾਂ, ਮੈਮਰੀ ਉੱਥੇ ਹੀ ਆ ਗਈ ਹੈ।
ਉੱਥੇ ਹੀ ਆ ਗਈ।
ਹਾਂ।
ਉਹਦੀ ਚੱਕ ਲਿਆ ਡਾਟਾ ਬੈਕ ਵਾਲਾ ਸਾਰਾ।
ਹਾਂ।
ਜਦੋਂ ਪੂਰਾ ਲਾਦਾ ਨਾ, ਵਾਇਰਸ ਨਿਕਲ ਗਿਆ, ਡਾਟਾ ਚੱਕ ਲਿਆ, ਸਾਫ ਹੀ ਦਿਸੀ ਜਾਵੇ ਵੀ ਉੱਥੇ ਪਿਆ।
ਅੱਛਾ।
ਤੜਕੇ ਲੈ ਕੇ ਜਵਾਕਾਂ ਨੂੰ ਹੋ ਗਿਆ ਉੱਥੇ, ਕਹਿੰਦਾ ਇੱਥੇ ਮੇਰਾ ਸਾਈਕਲ ਹੈ।
ਹਾਂ।
ਜਦੋਂ ਕੱਢਿਆ ਸਾਈਕਲ, ਹੁਣ ਸਾਲ ਡੇਢ ਸਾਲ ਬਾਅਦ ਕੀ ਨਿਕਲਣਾ ਸੀ ਉਹਦਾ, ਗਲਿਆ ਗਲ ਗਿਆ ਉਹ।
ਗਲ ਗਿਆ ਹੋਣਾ। ਹਾਂ।
ਪਿੰਜਰ ਜਾ ਨਿਕਲਿਆ, ਕਹਿੰਦਾ ਕੰਜਰ ਦੇ ਦੀਆਂ ਹੱਡੀਆਂ ਹੀ ਨਿਕਲ ਗਈਆਂ, ਕਹਿੰਦਾ ਪਏ ਦੀਆਂ, ਕਹਿੰਦਾ ਪਤਾ ਹੀ ਨਹੀਂ ਲੱਗਾ ਦਾਰੂ ਪੀਤੀ ਸੀ ਯਾਰ।
ਹੂੰ।
ਕਹਿੰਦਾ ਸਾਈਕਲ ਤੇ ਹੀ ਕੱਪੜਾ ਮਾਰੀ ਜਾਵੇ, ਨਾ ਭੁੱਲੂਗਾ ਕਿ ਤੇਰਾ ਕੋਈ ਕਸੂਰ ਨਹੀਂ ਸੀ, ਗਲਤੀ ਮੇਰੀ ਸੀ ਪੁੱਤ, ਨਾਲੇ ਦਾਰੂ ਪੀ ਜਾਵੇ ਬੈਠਾ ਬਹਾਨੇ ਨਾਲ।
ਹੂੰ। ਹਾਂ। ਅੱਛਾ।
ਉਹ ਘਰ ਦੇ ਕਹਿੰਦੇ ਹੁਣ ਦਿਨੇ ਕਾਹਤੋਂ ਪੀ ਜਾਂਦਾ, ਇਹਦੇ ਵਿਜੋਗ ਚ ਪੀਂਦਾ। ਕਹਿੰਦਾ ਇਹਦੇ ਹਾਲਾਤ ਦੇਖੋ ਕੀ ਆ ਵਿਚਾਰੇ ਦੇ, ਜਿਉਂਦਾ ਜਾਗਦਾ ਪਾਣੀ ਸਿੜਤਾ, ਕਹਿੰਦਾ ਖਬਰ ਕਿਵੇਂ ਮੌਤ ਹੋਈ ਹੋਊ ਇਹਦੀ।
ਹਾਂ। ਹੂੰ। ਹੂੰ।
ਹੈਂ, ਉਹ ਕਹਿੰਦੇ ਬੱਸ ਕਰ ਬਾਈ, ਬੱਸ ਕਰ।
ਹੂੰ। ਹੂੰ।
ਉਹਦੇ ਕਹਿਣ ਉਹ ਕਹਿੰਦਾ ਜੇ ਦਾਰੂ ਪੀ ਕੇ ਕੋਈ ਚੀਜ਼ ਸਿੱਟਦੇ ਆ ਨਾ, ਤਾਂ ਦਾਰੂ ਪੀ ਕੇ ਹੀ ਯਾਦ ਆਉਂਦੀ ਹੈ, ਹਨਾ।
ਅੱਛਾ, ਇਹ ਵੀ ਜ਼ਰੂਰੀ ਹੋ ਗਿਆ। ਹਾਂ।
ਜਿਵੇਂ ਉਹ ਸਾਡੇ ਕੋਲੇ ਆਉਂਦਾ ਸੀ ਤੋਨੀ ਭਾਈ ਵਾਲੇ ਵੀ ਅੱਜ, ਮੇਰੇ ਕੋਲ ਤਾਂ ਮੂਵ ਪਈ ਸੱਟ ਤੇ ਮਲਣ ਵਾਲੀ।
ਹੂੰ। ਹੂੰ। ਹਾਂ।
ਤੜਕੋ ਤੜਕੀ ਮੈਂ ਬਰੱਸ਼ ਕਰਕੇ ਆਇਆ, ਬਰੱਸ਼ ਮੇਰੇ ਹੱਥ 'ਚ, ਮੈਂ ਉਹ ਮੂਵ ਪਰਾਂ ਕਰਤੀ, ਉਹਨੇ ਮੈਂ ਤਾਂ ਖੋਹ ਲਈ।
ਅੱਛਾ।
ਆਪ ਬਾਹਰਲੀ ਕਰਦੇ ਆ, ਕਹਿੰਦਾ ਸਾਨੂੰ ਦਿੰਦੇ ਨਹੀਂ।
ਹਾਂ।
ਮੂਵ ਚੱਕ ਕੇ ਬਰੱਸ਼ ਤੇ ਲਾ ਲਈ, ਮੂੰਹ 'ਚ ਮਲੀ ਜਾਵੇ ਨਾ, ਝੱਗ ਬਣੇ, ਜਾਮ ਜਾ ਹੋ ਗਿਆ ਮੂੰਹ।
ਅੱਛਾ।
ਇਹ ਕੀ ਹੋਇਆ? ਕਹਿੰਦਾ ਇਹ ਹੋਰ ਹੀ ਆ।
<laughs>
ਮੈਂ ਕਹਿੰਦਾ ਸੱਟ ਵਾਲੀ ਸੀ ਮੂਵ।
ਹਾਂ।
ਮੁੜ ਕੇ ਥੁੱਕਦਾ ਫਿਰੇ, ਕੁਰਲੀਆਂ ਕਰਦਾ ਫਿਰੇ, ਆ ਚੁ।
ਅੱਛਾ।
ਮੈਂ ਕਿਹਾ ਕੀ ਹੋ ਗਿਆ ਹੁਣ?
ਹੂੰ।
ਕਹਿੰਦਾ ਮੂੰਹ ਹੀ ਕੁੜੀ ਦਾ ਜਾਮ ਜਾ ਕਰਤਾ। ਕਹਿੰਦਾ ਮੈਂ ਕਿਹਾ ਖਬਰ ਕੀ ਸੀ ਯਾਰ।
<laughs>
ਆਈ ਉਹ ਕਹਿੰਦਾ ਸਾਡੇ ਬੰਦੇ ਨੇ ਭਰਾਵਾ ਕਿਤੇ ਹੋਟਲ 'ਚ ਰਹੇ, ਕਮਰਾ ਲਿਆ, ਥੱਕੇ ਟੁੱਟੇ ਵੇ, ਕਹਿੰਦਾ ਹਨਾ ਘੁੰਮਣ ਗਏ ਸੀ।
ਹੂੰ। ਹਾਂ। ਹੂੰ।
ਇੱਕ ਨੂੰ ਸੀ ਬਵਾਸੀਰ, ਉਹ ਬਵਾਸੀਰ ਵਾਲੀ ਟਿਊਬ ਜੀ ਹੁੰਦੀ ਸੀ, ਉਹ ਲਾਉਣੀ ਪੈਂਦੀ ਸੀ ਬਵਾਸੀਰ ਵਾਲੀ ਥਾਂ ਚੜਾ ਕੇ, ਉਹ ਉੱਥੇ ਨੱਪਣੀ ਪੈਂਦੀ ਹੁੰਦੀ ਸੀ।
ਅੱਛਾ। ਹੂੰ। ਅੱਛਾ। ਹਾਂ।
ਉਹ ਕਹਿੰਦਾ ਨੱਪ ਕੇ ਉਹਨੇ ਉੱਥੇ ਹੀ ਰੱਖਤੀ।
ਅੱਛਾ।
ਉਹ ਜਦੋਂ ਨਹਾਉਣ ਲੱਗਿਆ, ਕਹਿੰਦਾ ਉਹਨੇ ਪਰਸ ਤੇ ਲਾ ਲਈ, ਉਹਨੇ ਆਖਿਆ ਨਹੀਂ ਕੋਲਗੇਟ ਹੈ।
ਉਹ ਤੇਰੀ। ਅੱਛਾ।
ਕਹਿੰਦਾ ਉਹ ਜਿਉਂ ਲੱਗਿਆ ਕਰਨ, ਜਿਉਂ ਲੱਗਿਆ ਕਰਨ, ਕਹਿੰਦਾ ਉੱਠ ਖੜੋ ਯਾਰ, ਇੱਕ ਕੁੜੀ ਆ ਵੀ ਕਹਿੰਦਾ ਕੋਲਗੇਟ ਖਰਾਬ ਲਿਆਂਦੀ ਤੁਸੀਂ, ਝੱਗ ਨਹੀਂ ਬਣਾਉਂਦੀ, ਇੱਕ ਤੁਸੀਂ ਨਹੀਂ ਉੱਠਦੇ।
ਹਾਂ।
ਕਹਿੰਦਾ ਕੋਲਗੇਟ ਝੱਗ ਨਹੀਂ ਬਣਾਉਂਦੀ, ਕੋਲਗੇਟ ਤਾਂ ਆਪਾਂ ਜੇ ਲੈਣੀ ਹੈ, ਬੜੀ ਸੋਹਣੀ ਪਈ ਆ ਅੰਦਰ, ਕਹਿੰਦਾ ਕੋਲਗੇਟ ਤਾਂ, ਪਰ ਝੱਗ ਨਹੀਂ ਬਣਾਉਂਦੀ।
ਹਾਂ। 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 ਹਾਂ।
ਉਹ ਦੂਜਾ ਕਹਿੰਦਾ ਮੇਰੀ ਬਵਾਸੀਰ ਵਾਲੀ ਦਵਾਈ ਲਾਈ ਫਿਰਦਾ ਬਾਈ।
ਆਏ ਹਾਏ।
ਕਹਿੰਦਾ ਮਸਾਂ ਮੂੰਹ ਧੋਇਆ ਉਹਦਾ, ਕਹਿੰਦਾ ਕੰਜਰ ਦੇ ਤੱਤੇ ਪਾਣੀ ਨਾਲ ਕਹਿੰਦਾ ਕੱਢੀ ਉਹਦੇ ਮੂੰਹ ਚੋਂ ਅਸੀਂ।
<laughs>
ਕਹਿੰਦਾ ਅਸੀਂ ਕਿਹਾ ਧੋ ਹੀ ਲੈਂਦਾ ਸਾਲਿਆ ਉਹ ਬੋਤਲ ਜੀ, ਇਹ ਤਾਂ ਐਂ ਲਾ ਲੈਂਦਾ ਸਿੱਧੂ ਕੋਈ ਭਰਾਵਾ, ਤੂੰ ਕਿੱਥੇ?
ਹੂੰ। ਓਏ ਹੋਏ।
ਉਹ ਕਹਿੰਦਾ ਬੁਰਸ਼ ਤੇ ਲਾ ਲਈ। ਕਈ ਵਾਰੀ ਬੜਾ ਕੁਛ ਹੁੰਦਾ ਬੰਦਿਆਂ ਨਾਲ ਹਨਾ।
ਹਾਂ।
ਹੁਣ ਮੇਰੇ ਨਾਲ ਆਈ ਹੁੰਦਾ ਤੇ ਮੈਂ ਮਜ਼ਾਕ ਹੀ ਆ ਤਾਂ ਪਹਿਲਾਂ ਤੋਂ ਆ, ਮੇਰੀ ਤਾਂ ਆਦਤ ਹੈ ਹਸਾਉਣਾ, ਮੈਨੂੰ ਬੜਾ ਸ਼ੌਂਕ ਹੈ ਜੇ ਕੋਈ ਮੇਰੀ ਗੱਲ ਤੇ ਹੱਸਦਾ ਹੈ, ਮੈਨੂੰ ਖੁਸ਼ੀ ਮਿਲਦੀ ਹੈ ਵੀ ਕੋਈ ਹੱਸ ਰਿਹਾ ਯਾਰ।
ਹੂੰ। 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 ਹੂੰ।
ਕਿਉਂਕਿ ਜੇ ਕਿਸੇ ਨੂੰ ਤੁਸੀਂ ਹਸਾਉਂਦੇ ਆ, ਕੋਈ ਛੋਟਾ ਕੰਮ ਨਹੀਂ ਹੈ।
ਹਾਂ।
ਜੇ ਤੁਹਾਡੇ 'ਚ ਕਲਾ ਹੈਗੀ ਹੈ ਤਾਂ ਜ਼ਰੂਰ ਲੋਕਾਂ ਸਾਹਮਣੇ ਰੱਖੋ,
ਹਾਂ, ਬਿਲਕੁਲ ਸਹੀ ਗੱਲ ਹੈ।
ਲੋਕਾਂ ਨੂੰ ਹਸਾਓ।
ਕਈ ਰੋਗ ਹਟਦੇ ਆ ਇਹਦੇ ਨਾਲ, ਹਨਾ।
ਦੁਨੀਆ ਤੰਦਰੁਸਤ ਹੁੰਦੀ ਹੈ।
ਤੰਦਰੁਸਤ ਹੁੰਦੀ ਹੈ ਦੁਨੀਆ।
ਜੇ ਤੁਸੀਂ ਕਿਸੇ ਦੀਆਂ ਦਵਾਈਆਂ ਛੁਡਾਉਣ ਦੇ ਵਿੱਚ ਕਾਮਯਾਬ ਹੁੰਦੇ ਆ ਨਾ, ਤੇ ਪ੍ਰਮਾਤਮਾ ਤੁਹਾਨੂੰ ਬਿਮਾਰੀ ਨਹੀਂ ਲੱਗਣ ਦਿੰਦਾ।
ਹੂੰ। ਹੂੰ,
ਤੁਹਾਡੀਆਂ ਪਤਾ ਨਹੀਂ ਮਾੜੀ ਮੋਟੀ ਬਿਮਾਰੀ ਨਾਲ ਕਿੱਡਾ ਕੁ ਰੋਗ ਕੱਟ ਦਿੰਦਾ ਉਹ, ਹੈ ਨਾ।
ਸਹੀ ਗੱਲ ਹੈ। ਹੂੰ।
ਮੈਂ ਭਰਾਵਾ ਬਾਜ਼ਾਰ 'ਚ ਉੱਠ ਗਿਆ ਤੇ ਮੈਂ ਉਹਦਾ ਨਾ ਸੱਪ ਲਿਆਇਆ ਬਾਬਾ, ਤੈਨੂੰ ਨਹੀਂ ਸੁਣਾਈ ਸੱਚ, ਜਮਾਂ ਹੀ ਸੱਪ ਅਸਲੀ ਵਰਗਾ, ਪੰਜਾਂ ਦਾ ਦਿੱਤਾ ਉਹਨਾਂ ਨੇ, 5 ਦਿਨਾਰ ਦਾ ਉੱਥੇ ਲੀਬੀਆ 'ਚ।
ਆਹੋ, ਹੁੰਦਾ ਸੀਗਾ ਕਾਲਾ ਜਿਹਾ। ਅੱਛਾ।
ਤੇ ਮੈਂ ਕਿਹਾ ਯਾਰ ਡਰਾਉਣਾ ਵੀ ਹੈ, ਕਿਹਨੂੰ ਡਰਾਵਾਂ?
ਹਾਂ ਹਾਂ
ਸਾਡੇ ਕਾਰਬੇਟ ਲੱਗਿਆ ਹੁੰਦਾ ਸੀ, ਐ ਮੈਂ ਥੱਲੇ ਸਰਾਣੇ ਥੱਲੇ ਮੂੰਹ ਜਾ ਕਰਕੇ ਪੂਛ ਜੀ ਬਾਹਰ ਕਰਕੇ, ਮੈਂ ਉਹਨੂੰ ਕਿਹਾ, ਉੱਥੋਂ ਦਾ ਹੁੰਦਾ ਸੀ ਮੁੰਡਾ ਲੁਹਾਰੇ ਦਾ, ਇੱਕ ਬੇਅੰਤ ਹੁੰਦਾ ਸੀ, ਇੱਕ ਦਾ ਨਾਂ ਖਨੀ ਕੀ ਸੀ, ਉਹਨੂੰ ਮੈਂ ਕਿਹਾ ਚਿੱਠੀ ਲਿਖਦੇ ਹੋਏ ਘਰ ਨੂੰ, ਉਹ ਕਹਿੰਦਾ ਲਿਖ ਦਿੰਦੇ, ਗੱਲ ਹੀ ਕੋਈ ਨਹੀਂ।
ਹਾਂ ਹਾਂ
ਉਹ ਟਾਵਰ ਚਲਾਉਂਦਾ ਹੁੰਦਾ ਸੀ, ਉਹ ਲਿਖਣ ਲੱਗ ਗਿਆ।
ਹਾਂ। ਅੱਛਾ।
ਮੈਂ ਕਿਹਾ ਲਿਖ ਅੱਗੇ ਮਿਲੇ ਮਾਤਾ ਪਿਤਾ, ਹੁਣ ਲਿਖਤਾ ਅੱਗੇ ਮਿਲੇ ਮਾਤਾ ਪਿਤਾ।
ਹਾਂ ਹਾਂ।
ਅੱਗੇ ਲਿਖਦੇ ਹੁੰਦੇ ਸੀ ਚਿੱਠੀਆਂ ਆਏ ਘਰ ਨੂੰ
ਅੱਛਾ। ਲਿਖਤਮ ਲਿਖਦੇ ਫਲਾਨਾ ਸਿੰਘ ਫਲਾਨਾ।
ਸਭ ਤੋਂ, ਹਾਂ ਲਿਖਤਮ ਫਲਾਨਾ ਸਿੰਘ ਅੱਗੇ ਮਿਲੇ ਮੇਰੇ ਮਾਤਾ ਪਿਤਾ, ਮੇਰੇ ਵੱਲੋਂ ਪੈਰੀ ਪੈਣਾ, ਤੇ ਮੈਂ ਇੱਥੇ ਠੀਕ ਠਾਕ ਹਾਂ, ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ।
ਹਾਂ। ਹੂੰ ਹੂੰ ਹੂੰ।
ਤੇ ਅੱਗੇ ਲਿਖਿਆ ਜਾਂਦਾ ਹੁੰਦਾ ਸੀ ਫਿਰ ਚਿੱਠੀ, ਬਹੁਤ ਪਾਉਂਦਾ ਸੀ ਚਿੱਠੀਆਂ, ਮੈਂ ਪਾਈਆਂ, ਬਾਹਰੋਂ ਚਿੱਠੀਆਂ ਹੀ ਪਾਉਂਦੇ ਹੁੰਦੇ ਸੀ ਅਸੀਂ।
ਲਿਖੀਆਂ ਚਿੱਠੀਆਂ ਬਾਬਾ ਤੂੰ? ਅੱਛਾ। ਹਾਂ।
ਤੇ ਭਾਈ ਉਹ ਨਾ ਚਿੱਠੀ ਲਿਖਦਾ ਲਿਖਦਾ ਜਦੋਂ ਇਹ ਇੰਨਾ ਕੀ ਲਿਖਿਆ, ਅੱਗੇ ਲਿਖੇ ਮਾਤਾ ਪਿਤਾ ਲਿਖਤਮ, ਮੈਂ ਨਾਲ ਲਾਤਾ ਪੈਰ ਦੇ ਉਹਦੇ ਐ ਭੂਤ ਜੀ ਲਾ ਕੇ, ਮੈਂ ਕਿਹਾ ਅੱਗੇ ਮਿਲੇ ਮਾਤਾ ਪਿਤਾ ਕਰਕੇ ਮੈਂ ਬਾਹਰ ਆ ਗਿਆ।
ਅੱਛਾ। ਹਾਂ ਹਾਂ
ਮੈਂ ਕਿਹਾ
ਹਾਂ।
ਜਦੋਂ ਨੇ ਵੇਖਿਆ ਕਹਿੰਦਾ ਭੱਜ ਲਿਆ ਉੱਠ ਕੇ। ਉਹ ਗੁਆਂਢੀਆਂ ਦੇ ਕਮਰੇ 'ਚ ਗਿਆ ਡਾਂਗ ਚੱਕਣ, ਜੋ ਡਾਂਗ ਚੱਕਣ ਗਿਆ ਮੈਂ ਉਹ ਪੂਛੋਂ ਫੜ ਲਿਆ।
ਹੂੰ। ਅੱਛਾ। ਹਾਂ
ਉਹ ਮੈਂ ਪੂਛੋਂ ਜਦੋਂ ਐ ਝਟਕਾ ਮਾਰਾਂ ਤਾਂ ਨੂੰ ਚੜੇ ਉਵੇਂ ਹੀ ਹਨਾ, ਮੈਂ ਐ ਮਾਰਿਆ ਚਲਾ ਕੇ ਉਹਦੇ ਗੋਡੇ ਤੇ ਵੱਜਿਆ।
ਹਾਂ, ਤਾਂ ਚੜਦਾ। ਹਾਂ
ਇੱਥੇ ਫੜ ਕੇ ਕਹਿੰਦਾ ਬੰਨ ਦਿਓ, ਗੋਡੇ ਤੇ ਲੜ ਗਿਆ, ਕਹਿੰਦਾ ਬੰਨ ਦਿਓ।
ਹਾਂ ਹਾਂ।
ਉਹ ਮੈਂ ਕਿਹਾ ਨਹੀਂ ਲੜਿਆ, ਕਹਿੰਦਾ ਮੈਨੂੰ ਚੱਕਰ ਆਉਂਦੇ ਆ, ਜ਼ਹਿਰੀਲਾ।
ਅੱਛਾ। ਹਾਂ
ਹਲੋ, ਕਹਿੰਦਾ ਚੱਕਰ ਆਉਂਦਾ ਮੈਨੂੰ ਕੁਛ ਹੁੰਦਾ ਹੈ। ਉਹ ਮੈਂ ਕਿਹਾ ਰਬੜ ਦਾ ਹੈ।
ਹਾਂ ਹਾਂ, ਮਰ ਜਾਣਾ ਸੀਗਾ ਉਹਨੇ।
ਮੈਂ ਕਿਹਾ ਇਹ ਮਰ ਜੂ।
ਹਾਂ ਹਾਂ
ਮੈਂ ਕਿਹਾ ਇਹ ਰਬੜ ਦਾ ਭਾਈ, ਮੈਂ ਸੱਪ ਨੇੜੇ ਲੈ ਕੇ ਜਾਵਾਂ ਉਹ ਚੀਕ ਮਾਰੇ।
ਹਾਂ।
ਉਹ ਮੈਂ ਕਿਹਾ ਭਰਾਵਾ ਲੈ ਰਬੜ ਦਾ ਯਾਰ, ਮਸਾਂ ਉਹਦਾ ਸਾਹ ਨਾ ਸਾਹ ਰਲਿਆ ਯਾਰ।
ਦੇਣ ਗਿਆ ਹੋਣਾ ਬਾਬਾ।
ਮੈਂ ਕਿਹਾ ਦਹਿਲ ਗਿਆ ਸੀ, ਬੰਦਾ ਮਾਰ ਲਿਆ ਸੀ।
ਹਾਂ
ਉਹ ਕਹਿੰਦਾ ਜਾ ਓਏ, ਮੈਂ ਕਿਹਾ ਤੈਨੂੰ ਕਿਹੜੀ ਗੱਲੋਂ ਚੱਕਰ ਆਉਣ ਲੱਗ ਗਿਆ, ਤੂੰ ਬੰਨ ਦਿਓਗੇ ਚੀਰਾ ਲਾ ਦੇ ਮੇਰੇ ਗੋਡੇ ਤੇ ਫਟਾਫਟ, ਜ਼ਹਿਰ ਚੜ ਗਈ।
ਹਾਂ। ਉਹਨੂੰ ਭੁਲੇਖਾ ਪੈ ਗਿਆ ਵੀ ਮੇਰੇ ਡਾਂਗ ਤੇ ਵੱਜਿਆ ਹੋਣਾ।
ਤੇ ਮੈਂ ਕਿਹਾ ਮੈਂ ਹੌਲੀ ਕੁ ਦੇ ਕੇ ਚੱਕ ਕੇ, ਮੈਂ ਭਾਈਆ ਹੁੰਦਾ ਸੀ ਧੋਨੀ ਸਾਡਾ ਇੱਕ ਪਟਿਆਲੇ ਦਾ, ਮੈਂ ਉਹਦੀ ਰਜਾਈ 'ਚ ਰੱਖਿਆ ਹੈ।
ਹਾਂ ਹਾਂ
3-4 ਦਿਨ ਬਾਅਦ ਦੀਵਾਲੀ ਸੀ, ਭਾਈਏ ਨੇ ਆ ਕੇ ਮੌਜ ਨਾਲ ਰਜਾਈ ਉੱਤੇ ਲੈ ਕੇ ਵਾਹਿਗੁਰੂ ਵਾਹਿਗੁਰੂ
ਹਾਂ
ਕਰਕੇ ਕੀ ਆ ਕੁੜੀ ਆ ਰਜਾਈ ਚ। ਕਹਿੰਦਾ ਜਦੋਂ ਮਾਰੀ ਛਾਲ ਬਾਹਰ ਖੜਾ ਐ ਵੱਜੀ ਆ। ਮੈਂ ਕੀ ਹੋ ਗਿਆ ਭਾਈਆ?
ਹਾਂ।
ਵਾਹਿਗੁਰੂ ਵਾਹਿਗੁਰੂ। ਮੈਂ ਕੀ ਹੋ ਗਿਆ? ਨਾ ਅਗਲਿਆਂ ਨੂੰ ਪਤਾ ਨਾ ਪਿਛਲਿਆਂ।
ਹਾਂ,
ਬਰੇ ਦਿਨਾਂ ਦੇ ਦਿਨ ਕਹਿੰਦਾ ਜਵਾਕਾਂ ਦੀ ਦੀਵਾਲੀ ਖਰਾਬ ਹੋ ਗਈ ਸੀ।
ਆਏ ਹਾਏ, ਬਚ ਗਏ ਹੈ।
ਮੈਂ ਕਿਹਾ ਕੀ ਹੋ ਗਿਆ? ਰਜਾਈ 'ਚ ਸੱਪ ਬੈਠਾ।
ਹਾਂ।
ਕਿੱਥੇ ਆ? ਮੈਂ ਕਿਹਾ ਮੈਂ ਫੜਾਂ। ਉਹ ਨਾ ਨੇੜੇ ਨਾ ਜਾਈ, ਸਾਰੇ ਭਾਊ ਉਹ ਤੇ ਸਰਹਾਲੀ ਦੇ ਸੀਗੇ ਮੁੰਡੇ।
ਹਾਂ। ਅੱਛਾ।
ਉਹ ਨਾ ਬਾਬਾ ਨਾ, ਮੈਂ ਫੜ ਲਿਆ। ਕਿਹਾ ਫੜ ਲਿਆ ਪੁੱਛੋ, ਉਹ ਡੰਡੇ ਚੱਕੀ ਫਿਰਨ। ਮੈਂ ਕਿਹਾ ਜੇ ਡੰਡਾ ਮਾਰਿਆ ਵੜ ਦੇਣਗੇ ਸਾਲੇ ਪੰਜਾਂ ਦਾ ਹਨਾ।
ਹਾਂ, ਤੋੜ ਦੇਣਗੇ। ਹਾਂ।
ਉਹ ਡਾਂਗਾ ਨਾ ਕੁੱਟਣ ਨੂੰ ਫਿਰਨ। ਮੈਂ ਕਿਹਾ ਤੂੰ ਫੜ ਕੇ ਬੋਤਲ 'ਚ ਪਾ ਲੈਨੇ ਆ। ਮੈਂ ਕਿਹਾ ਠੰਡੇ ਵਾਲੀ ਬੋਤਲ ਫੜਾਓ।
ਹਾਂ।
ਮੈਂ ਨੇੜ ਨੂੰ ਜਾਵਾਂ ਬਿੱਡਾਂ ਤੇ ਚੜਨ, ਉਹ ਪਰਾਂ ਲੈ ਜਾ।
ਅੱਛਾ। ਹਾਂ।
ਉਹ ਮੈਂ ਕਿਹਾ ਲਿਆਓ ਬੋਤਲ ਤਾਂ ਫੜਾਓ ਯਾਰ, ਖਾਂਦਾ ਏ।
ਹਾਂ।
ਮੈਂ ਬੋਤਲ 'ਚ ਪਾ ਕੇ ਢੱਕਣ ਲਾਤਾ ਵੀ ਬਾਹਲਾ ਤੇਜ਼ ਆ ਕਹਿੰਦੇ ਬੰਦਾ।
ਹੂੰ।
ਦੇਖ ਲਾ, ਕਹਿੰਦਾ ਮਿੰਟ 'ਚ ਪਾ ਲਿਆ ਬੋਤਲ 'ਚ। ਲੈ ਬਾਹਲਾ ਸ਼ਰਾਰਤੀ ਆ ਯਾਰ, ਸੱਪ ਤੋਂ ਹੀ ਨਹੀਂ ਡਰਿਆ।
ਮੈਟ ਦੀ ਬੋਤਲ ਪਾ ਲਿਆ, ਹਾਂ। ਹਾਂ। ਹੂੰ।
ਉਹ ਜਿਹੜੇ ਨੂੰ ਪਹਿਲਾਂ ਡਰਾਇਆ ਸੀ ਮੈਂ ਲੁਹਾਰੇ ਵਾਲੇ ਨੂੰ, ਉਹ ਮੈਨੂੰ ਕਹਿੰਦਾ ਆ ਜਾ ਬਾਰਡਰ ਤੇ ਡਰਾ ਕੇ ਆਈਏ ਕਿਸੇ ਨੂੰ।
ਹਾਂ।
ਮੈਂ ਕਿਹਾ ਚੱਲ।
ਹਾਂ।
ਤੇ ਮੈਂ ਹਨੇਰੇ 'ਚ ਉਹਦੇ ਹੱਥ 'ਚ ਫੜਾਤਾ ਚੜਾ ਕੇ, ਮੈਂ ਭੋਂਦਲੇ ਯਾਰ ਫੇਰ ਫੜਾਤਾ ਯਾਰ। ਮੈਂ ਇਹੋ ਜਿਹਾ, ਮੈਂ ਕਿਹਾ ਗਾਂ ਵਾਲੇ ਨੂੰ ਡਰਾਏਗਾ, ਡਰੀਦਾ।
ਅੱਛਾ, ਦੱਸੇ ਤੋਂ ਵੀ ਡਰੀ ਜਾਂਦਾ।
ਉਹ ਦੱਸੇ ਤੋਂ ਵੀ ਡਰੇ ਬਾਬਾ, ਲੱਗਦਾ ਹੀ ਜਮਾ ਓਰੀਜਨਲ ਵਰਗਾ ਸੀ।
ਹਾਂ। ਅੱਛਾ।
ਮੈਂ ਕਿਹਾ ਯਾਰ ਕੰਜਰ ਦੇ, ਮੈਂ ਕਿਹਾ ਇਹਦੇ ਨਾਲ ਨੀ ਡਰਾਉਣਾ ਕਿਸੇ ਨੂੰ ਆਪਾਂ। ਮੈਂ ਕਿਹਾ ਰਹਿਣ ਦੇ, ਮੈਂ ਅਟੈਕ, ਹਾਂ ਅਟੈਕ ਹੋ ਜੂ ਕਿਸੇ ਨੂੰ।
ਹੂੰ। ਡਰ ਜੂ ਕੋਈ ਹੈ ਨਾ। ਹੂੰ।
ਮੈਂ ਕਿਹਾ ਹਾਂ ਯਾਰ ਡਰਾਉਣਾ ਨਹੀਂ ਚਾਹੀਦਾ ਐ ਹਨਾ।
ਮਰ ਸਕਦਾ ਬੰਦਾ। ਨਹੀਂ, ਮਰ ਜਾਂਦਾ ਬੰਦਾ।
ਮੇਰੇ ਕੋਲ ਲੋਮੋਟੈਲ ਹੁੰਦੀਆਂ ਸੀ ਬਾਬਾ, ਪੀਸ ਕੇ ਰੱਖੀਆਂ ਵੀਆਂ।
ਹੂੰ।
ਮੈਂ ਹੁਣ ਮਾਲ ਮੂਲ ਖਾਂਦਾ ਸੀ ਜਦੋਂ ਮੈਂ ਲੀਬੀਆ ਗਿਆ ਹਨ, ਮੈਨੂੰ ਪਤਾ ਸੀ ਵੀ ਉੱਥੇ ਮਿਲਦਾ ਨਹੀਂ।
ਹੂੰ। ਹੂੰ।
ਮੈਂ ਭਰਾਵਾ ਦਿੱਲੀ ਕੀ ਕਰਿਆ ਸੀ, 3 ਦਿਨ ਰਹੇ, 3 ਦਿਨ ਮੈਂ ਤੇ ਲਾਜਾ ਤੇ ਇੱਕ ਮੁੰਡਾ ਰਿੰਕੂ ਹੁੰਦਾ ਸੀਗਾ, ਉਹ ਮੇਰੇ ਕੋਲ ਹਾਂਗਕਾਂਗ ਆ ਹੁਣ, ਉਹ PR ਆ ਉੱਥੇ ਪੱਕਾ, ਉੱਧਰ ਵਿਆਹ ਵੂ ਕਰਾ ਲਿਆ ਸੀ ਉਹਨੇ।
ਹੂੰ। ਹੂੰ।
ਅਸੀਂ ਤਿੰਨੇ, ਮੈਂ ਹੀ ਲਗਿਆ ਸੀ ਉਹਨਾਂ ਨੂੰ ਨਾਲ।
ਹੂੰ। ਅੱਛਾ।
ਅਸੀਂ ਲੋਮੋਟੈਲ ਜਿੱਥੋਂ ਮਿਲਿਆ ਕਰਨ ਲਿਆਇਆ ਕਰਕੇ ਪੀਸ ਕੇ ਪਾਊਡਰ ਵਾਲੇ ਡੱਬੇ 'ਚ, ਜਿੱਥੋਂ ਮਿਲਿਆ ਕਰਨ ਪੀਸ ਕੇ ਪਾਊਡਰ ਵਾਲੇ ਡੱਬੇ 'ਚ।
ਅੱਛਾ। ਹਾਂ।
ਸਾਡਾ 3 ਦਿਨ ਇਸੇ ਕੰਮ ਤੇ ਜ਼ੋਰ ਪਹਾੜਗੰਜ 'ਚ ਬੈਠਿਆਂ ਦਾ।
ਹਾਂ।
ਅੱਧਾ ਕਰ ਲਿਆ ਪਾਊਡਰ ਵਾਲਾ ਡੱਬਾ ਬਈ ਅਸੀਂ,
ਅੱਛਾ।
ਬਹੁਤ ਆ ਮੈਂ ਕਿਹਾ, ਤੇ ਉਵੇਂ ਹੀ ਲੈ ਗਏ।
ਹਾਂ। ਨਾਲ ਹੈ।
ਹਾਂ ਹੁਣ ਪਾਊਡਰ ਦੀ ਕੀ ਪਛਾਣ ਆਉਣੀ, ਉਦੋਂ ਕਿਹੜੀਆਂ ਐਡੀਆਂ ਚੈਕਿੰਗਾਂ ਹੁੰਦੀਆਂ ਸੀ।
ਅੱਛਾ। ਅੱਛਾ, ਪਾਊਡਰ ਕੱਢਤਾ ਜਾਣੀ ਹੈ।
ਪਾਊਡਰ ਕੱਢ ਕੇ ਉਹ ਪਾ ਲਿਆ।
ਅੱਛਾ, ਭਰ ਲਿਆ ਡੱਬਾ।
ਹਾਂ ਢੱਕਣ ਪੱਟ ਕੇ ਪਾਊਡਰ ਸਾਫ਼ ਕਰ ਲਿਆ।
ਹਾਏ ਹਾਏ।
ਬਾਬਾ ਮੈਂ ਸਵੇਰੇ ਉੱਠ ਕੇ ਮਾੜਾ ਜਿਹਾ ਚੁਟਕੀ ਜੀ ਖਾ ਲੈਣੀ।
ਹੂੰ।
ਮੈਂ ਕਹਿੰਦਾ ਯਾਰ ਗਲ ਬੋਲਣਾ,
ਐ ਤੀਆਂ ਲੱਗੀਆਂ ਰਹਿਣ।
ਮੈਂ ਲਾਲ ਜਗਣਾ। ਮੈਂ ਫੋਰਮੈਨ ਨੇ ਕਹਿਣਾ ਇਹ ਖਾਂਦਾ ਹੈ ਕੁਛ, ਇਹਦੇ ਕੋਲ ਹੈਗਾ ਕੁਛ।
ਹਾਂ। ਹਾਂ।
ਮੈਂ ਕਿਹਾ ਇੱਥੇ ਕਿੱਥੇ ਮਿਲਦਾ ਜੀ? ਨਹੀਂ ਛੋਟੇ ਭਾਈ ਕਹਿੰਦਾ ਤੂੰ ਕੁਛ ਲੈ ਕੇ ਆਇਆ ਇੰਡੀਆ ਤੋਂ।
ਯਾਰ ਪਾਊਡਰ 'ਚ ਤਾਂ ਹੁਣ ਵੀ ਲਿਜਾ ਸਕਦੇ ਆ ਨਾ ਪਾਊਡਰ ਬਣ। ਹਾਂ।
ਮੈਂ ਕਿਹਾ ਨਹੀਂ ਉਹ ਭਰਾਵਾ, ਮੈਂ ਡੱਕਾ ਨਹੀਂ ਲਿਆਇਆ।
ਹਾਂ।
ਤੇ ਇੱਕ ਦਿਨ ਉਹ ਭਾਈ ਆ ਗਿਆ ਉੱਤੇ ਖਾਂਦੇ ਤੋਂ।
ਹਾਂ।
ਕਹਿੰਦਾ ਆ ਕਿਹੜਾ ਪਾਊਡਰ ਆ ਓਏ, ਮੈਨੂੰ ਦੇ।
ਹਾਂ। ਹਾਂ।
ਹੁਣ ਜੇ ਮੈਂ ਇਹਨੂੰ ਦੱਸਤਾ ਵੀ ਇਹ ਗੋਲੀਆਂ
ਹਾਂ, ਫਿਰ ਚੱਕ ਜਾਣਗੇ ਮਿੰਟੋ ਮਿੰਟੀ।
ਸਾਰੇ ਖਾ ਜਾਣਗੇ ਯਾਰ।
ਹਾਂ।
ਮੈਂ ਕਿਹਾ ਤਾਂ ਖੁਰਕ ਵਾਲਾ ਯਾਰ, ਲਾਉਣਾ ਤਾਂ ਲਾ ਲਾ।
ਹੂੰ। ਹੂੰ।
ਉਹਨੇ ਫਿਰ ਵੀ ਭੁੱਖ ਹੀ ਲਈਆਂ ਗੋਲੀਆਂ ਆਪਦੇ ਪਿੰਡੇ ਤੋਂ।
ਅੱਛਾ।
ਥੋੜੇ ਟਾਈਮ ਬਾਅਦ ਗਰਮੀ ਆ ਕੇ ਉਹ ਚਰਗਲ ਜਿਹਾ ਬਣ ਗਿਆ ਉਹਦੇ।
ਹਾਂ।
ਮੈਨੂੰ ਕਹਿੰਦਾ ਪਾਊਡਰ ਕਿਹੋ ਜਿਹਾ ਯਾਰ, ਮੈਂ ਤਾਂ ਨਹਾ ਕੇ ਆਉਣਾ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਯਾਰ ਹੋਰ ਹੀ ਚਰਗਲ ਜਿਹਾ ਵੱਜ ਗਿਆ। ਕਹਿੰਦਾ ਯਾਰ ਇਹ ਤਾਂ ਬਾਹਲਾ ਗੰਦਾ।
ਹਾਂ, ਲੜਦਾ ਹੈ ਤਾਂ। ਹੂੰ,
ਮੈਂ ਕਿਹਾ ਤਾਂ ਗੰਦਾ ਪਾਊਡਰ ਆ ਖੁਰਕ ਵਾਲਾ, ਤੂੰ ਕਾਹਤੋਂ ਲਾ ਲਿਆ ਉਹ?
ਹਾਂ।
ਉਹ ਖੁਰਕ ਵਾਲਾ ਤਾਂ ਹੈਗਾ। ਕਹਿੰਦਾ ਕੰਜਰ ਤੇ ਆ ਦੇਖ ਝੱਗ ਬਣੀ ਫਿਰੇ ਉਹਦੇ ਵਿੱਚ। ਕਹਿੰਦਾ ਐਂ ਹੋ ਗਿਆ ਇਹ ਤਾਂ।
ਹਾਂ।
ਮੈਂ ਕਿਹਾ ਨਹਾਇਆ ਇਨਫੈਕਸ਼ਨ ਹੋ ਜੂ ਤੈਨੂੰ।
ਹਾਂ।
ਇਹਦਾ ਜਿਹਦੇ ਖੁਰਕ ਲੜਨ ਲੱਗ ਗਈ, ਖੁਰਕ ਪਈ ਹੋਵੇ ਉਹਦੇ ਹੱਥ ਤੇ ਆ ਇਹ। ਕਹਿੰਦਾ ਮੇਰੇ ਕਾਹਨੂੰ ਪਈ ਸੀ, ਮੇਰੇ ਤਾਂ ਇਵੇਂ ਲਵਾਤਾ ਤੂੰ।
ਜਾ ਯਾਰ, ਪੰਗੇ ਬਾਹਲੇ ਲੈਂਦਾ ਵਾ।
ਹੋਰ ਇੱਕ ਦਿਨ ਮੈਂ ਬੈਠੇ ਬੈਠੇ ਨੇ ਕੀ ਕਰਿਆ ਤੇ ਮੈਂ ਖਾਣ ਲੱਗਿਆ, ਉਧਰੋਂ ਡਰਾਈਵਰ ਆ ਗਿਆ, ਮੈਂ ਨੱਪ ਕੇ ਜੇ ਪੱਕਾ ਮਾਰਿਆ, ਪੈ ਗਿਆ ਜ਼ਿਆਦੇ
ਹਾਂ। ਅੱਛਾ।
ਪਾਊਡਰ।
ਹੂੰ।
ਉਹ ਜਦੋਂ ਨਿਕਲਿਆ ਫੂਕ ਨਾ ਜ਼ਿਆਦੇ ਨਿਕਲਿਆ, ਗੋਲੀਆਂ ਨਿਕਲਿਆ ਜਾਂ ਬਾਲੀਆਂ, ਬਾਬਾ ਮੈਂ ਉਵੇਂ ਹੀ ਖਾ ਗਿਆ।
ਹੂੰ।
ਤੇ ਉਧਰੋਂ ਮੈਂ ਉੱਠ ਗਿਆ ਬਾਲ ਕਟਾਉਣ। ਬਾਬਾ ਮੰਦਰ ਹੁੰਦਾ ਸੀ ਦੱਲੂ ਵਾਲੇ ਦਾ, ਹੁਣ ਇੰਗਲੈਂਡ ਚ ਆ ਉਹਦੀ ਸ਼ਾਪ ਆਪਦੀ।
ਅੱਛਾ।
ਮੈਂ ਉਹਦੇ ਕੋਲੇ ਉੱਠ ਗਿਆ ਬਾਲ ਕਟਾਉਣ।
ਹੂੰ।
ਉਹਨੇ ਅੱਧੇ ਕੁ ਬਾਲ ਕੱਟੇ ਬਾਬਾ, ਅੱਧੇ ਕੁ ਕੱਟੇ ਨਾ ਮੈਨੂੰ ਉਲਟੀ ਆਇਆ ਕਰੇ।
ਹੂੰ।
ਮੈਂ ਜਾਇਆ ਕਰਾਂ, ਉਲਟੀ ਕਰਕੇ ਆਇਆ ਕਰਾਂ।
ਹੂੰ।
ਅਖੀਰ ਅੱਧੇ ਵਾਲ ਕੱਟਿਆਂ ਤੋਂ ਉਹਨੂੰ ਮੈਂ ਕਿਹਾ ਮੇਰੀ ਭੈਣ ਮੈਨੂੰ ਛੱਡ ਦੇ। ਉਹ ਕਹਿੰਦਾ ਯਾਰ ਅੱਧੇ ਵਾਲ ਕੱਟੇ, ਅੱਧੇ ਕੱਟੇ ਨਹੀਂ, ਆਏ ਕਿਵੇਂ ਛੱਡਦੇ ਆ?
ਹੂੰ। ਹਾਂ।
ਮੈਂ ਕਿਹਾ ਯਾਰ ਮੈਂ ਮਰਦਾ, ਤੂੰ ਛੱਡ ਦੇ।
ਹਾਂ। ਕੀ ਹੁੰਦਾ ਸੀ ਫਿਰ?
ਮੈਂ ਕਿਹਾ ਤੜਕੇ ਕੱਟ ਲਾਂਗੇ। ਮੈਨੂੰ ਘਬਰਾਹਟ ਹੋਵੇ ਬਾਬਾ, ਉਲਟੀਆਂ ਆਉਣ, ਮੈਨੂੰ ਅੰਦਰੋਂ ਘਬਰਾਹਟ ਹੋਵੇ ਬਹੁਤ ਜ਼ਿਆਦੇ।
ਅੱਛਾ। ਹੂੰ।
ਉਹਨੇ ਮੈਨੂੰ ਛੱਡਤਾ ਭਰਾਵਾ।
ਹੂੰ।
ਮੈਂ ਉਵੇਂ ਹੀ ਅੱਧਾ ਸਿਰ ਕੱਟਿਆ, ਅੱਧਾ ਉਵੇਂ ਹੀ ਲਈ ਫਿਰ, ਅੱਧੀ ਸ਼ੇਪ ਕਰੀ ਵੀ, ਅੱਧਾ ਉਵੇਂ ਹੀ ਕਾਂ ਖਾਧਾ ਜਾ ਹੋ ਕੇ ਤੇ ਮੈਂ ਭਰਾਵਾ ਬਈਆਂ ਦੇ ਜਾ ਵੜਿਆ ਕਮਰਿਆਂ 'ਚ।
ਅੱਛਾ। ਯਾ ਯਾ। ਹਾਂ।
ਬਈ ਮੇਰੀ ਇੱਜ਼ਤ ਬਹੁਤ ਕਰਦੇ ਸਾਰੇ, ਬਈ ਆਓ ਤਾਰੀ, ਬਈ ਆਓ ਤਾਰੀ ਜੀ, ਆਓ ਜੀ।
ਹੂੰ। ਹੂੰ।
ਬਈਆਂ ਨੇ ਭਰਾਵਾ ਮੈਨੂੰ ਕਹਿੰਦੇ ਵੀ ਕੀ ਹੋ ਗਿਆ? ਮੈਂ ਕਿਹਾ ਵੀ ਐਂ ਕਰਕੇ ਨਸ਼ਾ ਜ਼ਿਆਦੇ ਹੋ, ਮੈਂ ਔਖਾ।
ਹੂੰ। ਹੂੰ।
ਕਹਿੰਦੇ ਪੈਗ ਮਾਰ।
ਹੂੰ।
ਉਹਦੇ ਘਰ ਦੀ ਕੱਢਦੇ ਹੁੰਦੇ ਸੀ ਸਾਰੇ ਚੋਰੀ।
ਅੱਛਾ।
ਮੈਨੂੰ ਕੋਈ ਨਹੀਂ ਜਵਾਬ ਦਿੰਦਾ ਹੁੰਦਾ ਸੀ, ਉਹਨੂੰ ਪਤਾ ਹੁੰਦਾ ਸੀ ਵੀ ਇਹਦਾ ਕਢਾਉਣ ਵਾਲਾ ਬੰਦਾ, ਇਹ ਕਿਹੜਾ ਫੜਾਉਣ ਵਾਲਾ।
ਹੂੰ।
ਮੈਨੂੰ ਉਹਨਾਂ ਨੇ ਭਰਾਵਾ ਦਾਰੂ ਰੱਖਤੀ, ਮੈਂ ਡੂਢ ਦੋ ਪਊਏ ਮਾਰੇ, ਮੈਂ ਉੱਥੇ ਹੀ ਸੌਂ ਗਿਆ, ਉੱਥੇ ਉਲਟੀਆਂ ਕਰੀ ਗਿਆ। ਵਿਚਾਰੇ ਬੱਠਲ ਬੁੱਠਲ ਰੱਖੀ ਗਏ ਮੇਰੇ ਕੋਲੇ, ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ।
ਅੱਛਾ।
ਦੂਜੇ ਦਿਨ 11 ਵਜੇ ਉੱਠਿਆ ਬਾਬਾ ਦਿਨੇ ਮੈਂ, ਉਨਾ ਹੀ ਨਸ਼ਾ ਮੈਨੂੰ।
ਅੱਛਾ।
ਉੱਥੇ ਹੀ ਫੇਰ ਪਿਆ ਰਿਹਾ ਮੈਂ।
ਹੂੰ।
ਫਿਰ ਉਹ ਮੰਦਰ ਆ, ਉੱਥੇ ਹੀ ਆਇਆ, ਪਏ ਦੇ ਵਾਲ ਕੱਟੇ ਉਹਨੇ ਮੇਰੇ ਉੱਥੇ।
ਅੱਛਾ।
ਪਏ ਦੇ ਵਾਲ ਕੱਟ ਕੇ ਗਿਆ, ਸੇਬ ਸੂਪ ਕਰਕੇ ਗਿਆ, ਮੈਨੂੰ ਕੋਈ ਪਤਾ ਨਹੀਂ। ਫੇਰ ਮੈਂ ਗਿਆ ਉੱਥੇ ਕੈਂਪ 'ਚ, ਮੈਨੂੰ ਕਹਿੰਦਾ ਤੂੰ ਕੱਲ੍ਹ ਦਾ ਕਿੱਧਰ ਆ ਵੀ ਛੋਟੇ ਭਾਈ ਗੈਰ ਹਾਜ਼ਰ ਆ? ਮੈਂ ਕਿਹਾ ਜੀ ਬੁਖਾਰ ਬੜਾ ਚੜ ਗਿਆ।
ਹੂੰ।
ਮੈਂ ਕਿਹਾ ਇਹਦੇ ਰੂਮ 'ਚ ਪਿਆ ਸੀ। ਉਹ ਕਹਿੰਦਾ ਸਾਨੂੰ ਮੈਸੇਜ ਤਾਂ ਭੇਜਦਾ ਯਾਰ।
ਹੂੰ।
ਵੀ ਤੈਨੂੰ ਇੰਨਾ ਬੁਖਾਰ ਹੈ, ਅਸੀਂ ਕੋਈ ਹੱਲ ਕਰਦੇ ਡਾਕਟਰ ਦਾ।
ਹੂੰ।
ਮੈਂ ਕਿਹਾ ਇਹ ਤਾਂ ਮੂੰਹ ਹੀ ਨਹੀਂ ਟੀਕਾ ਲਵਾਉਂਦਾ।
ਹੂੰ।
ਇਹ ਸਾਲਾ ਲੱਤ ਚਲਾਉਂਦਾ ਲੱਤ ਖੜ ਜਾਂਦੀ ਹੈ, ਬਾਂਹ ਚਲਾਉਂਦਾ ਬਾਂਹ ਖੜ ਜਾਂਦੀ ਹੈ, ਖਬਰਾਂ ਕਿਹੜੀ ਚੀਜ਼ 'ਚ ਟੀਕਾ ਲਾਉਂਦਾ ਯਾਰ।
ਹੂੰ।
ਬਾਬਾ ਉਹਦੇ ਹੱਥ 'ਚ ਹੀ ਪਤਾ ਨਹੀਂ ਕਿਹੜਾ ਗੁਣ ਸੀ ਯਾਰ।
ਅੱਛਾ।
ਜੇ ਬਾਂਹ 'ਚ ਟੀਕਾ ਲਾਦਾ ਤਾਂ ਬਾਂਹ ਐ ਖੜ ਗਈ, ਜੇ ਲੱਤ 'ਚ ਲਾਦਾ ਤਾਂ ਲੱਤ ਖੜ ਗਈ, ਫੱਟਾ ਹੀ ਬਣਾ ਦਿੰਦਾ ਸੀ ਜਿੱਥੇ ਲਾਉਂਦਾ ਸੀ।
ਅੱਛਾ।
ਜਿਹੜਾ ਸਾਡੇ ਨਾਲ ਪਾਪਾ ਆਇਆ ਸੀ ਪਹਿਚਾਨ, ਉਹਦੇ ਲੱਤ 'ਚ ਲਾਤਾ, ਉਹਦੀ ਲੱਤ ਖੜ ਗਈ, ਉੱਤੋਂ ਪਲਾਸਟਰ ਕਰਤੀ ਕੰਜਰ ਦੇ ਨੇ।
ਹਾਂ। ਅੱਛਾ। ਹਾਂ। ਅੱਛਾ, ਹੱਡੀ 'ਚ ਹੀ ਲਾ ਦਿੰਦਾ ਹੋਣਾ ਮੈਨੂੰ ਲੱਗਦਾ, ਹੱਡ 'ਚ ਹੀ।
ਹਾਂ, ਉਹ ਲੱਤ ਤਾਂ ਖੜ ਗਈ, ਉੱਤੋਂ ਪਲਾਸਟਰ ਕਰਤੀ ਵੀ ਮਾੜੀ ਮੋਟੀ ਹਿੱਲੇ ਨਾ।
ਹਾਂ। ਅੱਛਾ।
ਮੈਂ ਕਹਿੰਦਾ ਡਾਕਟਰ ਮੇਰੀ ਇਹ ਗੱਲ ਸੁਣੇ, ਤਾਂ ਖੜੀ ਤਾਂ ਪਹਿਲਾਂ ਹੀ ਹੈ, ਉੱਤੋਂ ਤੂੰ ਪਲਾਸਟਰ ਕਰਤੀ।
ਹਾਂ। ਹਾਂ।
ਇਹ ਹਮਾਰਾ ਕੰਮ ਹੈ, ਹਮੇਂ ਪਤਾ ਹੈ, ਡਾਕਟਰ ਹਮ ਹੈ ਕਿ ਤੁਮ ਹੋ ਨਾ, ਡਾਕਟਰ ਦਾ ਤੁਮ ਹੋ।
ਅੱਛਾ। ਹਾਂ।
ਮੈਂ ਕਿਹਾ ਤਾਂਹੀਓ ਤਾਂ ਮੈਂ ਕਿਹਾ ਅੱਧੀ ਕੰਪਨੀ ਲੰਗੜੀ ਕਰੀ ਫਿਰਦਾ ਤੂੰ, ਕਿਸੇ ਦੇ ਟੀਕਾ ਤਾਂ ਸਿੱਧਾ ਲਾਉਂਦਾ ਨਹੀਂ ਸਾਲਾ ਹਮ ਤੁਮ ਦਾ।
ਹੂੰ।
ਤੇ ਮੈਥੋਂ ਬਹੁਤ ਡਰਦਾ ਸੀ ਉਹ। ਮੈਂ ਕਿਹਾ ਗੋਲੀ ਗੱਟਾ ਲੈ ਲਿਆ ਕਰੋ ਤੇ ਟੀਕਾ ਨਾ ਲਵਾਇਆ ਕਰੋ, ਸਹੁਰੇ ਦੇ ਮਰ ਜਾਓਗੇ, ਮਾਰੂ ਇਹ।
ਹੂੰ। ਹਾਂ।
ਬਾਬਾ ਉੱਥੇ ਮਜਬੂਰ ਗਏ ਵੇ ਆ ਲੋਕ ਯਾਰ।
ਹਾਂ, ਬਿਲਕੁਲ ਸਹੀ ਗੱਲ ਹੈ।
ਉਦੋਂ 3500 ਰੁਪਈਆ ਇੰਡੀਆ ਦਾ ਤਨਖਾਹ ਡਰਾਈਵਰ ਦੀ ਸੀ ਬਾਬਾ।
ਹੂੰ।
ਇਹਦਾ ਲੇਬਰ ਵਾਲੇ ਤਾਂ ਯਾਰ 25-2600 ਤੇ ਹੁੰਦੇ ਸੀ ਵਿਚਾਰੇ ਯਾਰ।
ਤੇ ਡਾਕਟਰ ਵੀ ਪਤਾ ਨਹੀਂ ਉੱਥੋਂ ਇੰਡੀਆ ਦਾ ਹੀ ਰੱਖਿਆ ਹੋਣਾ ਨਾ।
ਹਾਂ, ਸਾਰਾ ਲੰਡੂ ਕੰਮ ਹੁੰਦਾ ਸੀ ਉਹਨਾਂ ਦਾ ਆਪਣੇ ਬੰਦਿਆਂ ਦਾ।
ਓਏ।
ਸਾਰੇ ਇਧਰੋਂ ਦੇਸੀ ਤੋਂ ਦੇਸੀ ਬੰਦੇ ਰੱਖੇ ਹੁੰਦੇ ਸੀ। ਸਾਰਾ ਕੁਝ ਫਲੈਟ ਦੇ ਨਾਲ ਹੀ ਜਾਂਦਾ ਸੀ ਬਾਬਾ ਉੱਥੇ, ਵਾਈਬ੍ਰੇਟਰ, ਬੇਲਚਾ, ਜੋ ਇਧਰੋਂ ਲੈਣਾ ਸਸਤਾ, ਆਪੇ ਲੇਬਰ ਵਾਲੇ ਚੱਕੀ ਜਾਂਦੇ ਸੀ।
ਹੂੰ।
ਤਾਂ ਹੀ ਤਾਂ ਮੈਂ ਉਹ ਜਹਾਜ਼ ਵਾਲੇ ਨੂੰ ਪੁੱਛ ਲਿਆ ਬੁੜੇ ਨੂੰ, ਬਾਬਾ ਮੈਂ ਕਿਹਾ ਦੋ ਗੇੜੇ ਲਾਊਗਾ, ਸਮਾਨ ਦਾ ਅੱਡ ਲਾਊ, ਬੰਦਿਆਂ ਦਾ ਅੱਡ ਲਾਊ?
ਹੂੰ। ਹੂੰ। ਹੂੰ।
ਕਹਿੰਦਾ ਨਹੀਂ, ਇਕੱਠੇ ਲਿਜਾਊ। ਮੈਂ ਕਿਹਾ ਫੇਰ ਨਹੀਂ ਉੱਡਦਾ, ਫੇਰ ਡਿੱਗੂਗਾ, ਇੰਨਾ ਵਜਨ ਲੈ ਕੇ ਨਹੀਂ ਉੱਡ ਸਕਦੀ ਕੋਈ ਵੀ ਚੀਜ਼।
ਹਾਂ।
ਮੈਂ ਕਿਹਾ ਯਾਰ ਆਪਾਂ ਤਾਂ ਪੰਡਾਂ ਲਈ ਬੈਠੇ ਹਾਂ, ਕਿਵੇਂ ਉੱਡ ਖੜੂ ਯਾਰ।
ਹਾਂ, ਸਹੀ ਗੱਲ ਹੈ।
ਉਹ ਤਾਂ ਮੈਨੂੰ ਕਹਿੰਦਾ ਇਹ ਮੂੰਹ ਨਹੀਂ ਚੰਗਾ, ਗੱਲ ਚੰਗੀ ਕਰ।
ਹੂੰ।
ਕਿਉਂਕਿ ਆਪਾਂ ਹੈਰਾਨ ਹੋ ਜਾਂਦੇ ਵੀ ਜਹਾਜ਼ ਪੈਣੀ ਕੀ ਚੀਜ਼ ਹੈ, ਕਿੱਡਾ ਹੌਲਾ ਹੈ, ਕਿੰਨਾ ਵਜਨ ਲੈ ਕੇ ਕਿਵੇਂ ਉੱਡਦਾ।
ਹੂੰ। ਹੂੰ। ਹਾਂ।
ਠੀਕ ਆ, ਆਪਾਂ ਕਹਿੰਦੇ ਉਤਲੀ ਹਵਾ 'ਚ ਹੋ ਗਿਆ, ਉਤਲੀ ਹਵਾ 'ਚ ਹੋ ਗਿਆ, ਫ੍ਰੀ ਹੋ ਗਿਆ।
ਹੂੰ।
ਜਦੋਂ ਥੱਲਿਓਂ ਚੜ੍ਹਨਾ ਉਦੋਂ ਕਿੰਨਾ ਔਖਾ ਬਾਈ।
ਵਜਨ ਬਹੁਤ ਹੁੰਦਾ ਬਾਬਾ, ਬਹੁਤ ਵਜਨ ਹੁੰਦਾ।
ਜੋ ਟਾਇਰ ਥੱਲੇ ਵੱਜਦੇ ਅੱਗ ਨਿਕਲਦੀ ਬਾਬਾ।
ਹੂੰ।
ਨਵੇਂ ਏਅਰਪੋਰਟ ਤੇ ਨਵਾਂ ਏਅਰਪੋਰਟ ਬਣਦਾ ਜਦੋਂ ਟ੍ਰੇਨਿੰਗ ਵਾਲੇ ਜਹਾਜ਼ ਲਾਉਂਦੇ ਆ ਬਿਨਾਂ ਸਵਾਰੀਆਂ ਤੋਂ,
ਹਾਂ, ਬਿਲਕੁਲ ਸਹੀ ਗੱਲ ਹੈ।
ਵੀ ਅੱਗ ਨਾ ਪੈ ਜੇ।
ਹੂੰ।
ਰੋਡ ਸਹੀ ਆ,
ਹੂੰ। ਰਨਵੇ ਬੜਾ ਵੇਲਾ ਕਿੰਨਾ ਮਜ਼ਬੂਤ ਬਣਾਇਆ ਜਾਂਦਾ।
ਬਹੁਤ ਜ਼ਿਆਦਾ ਮਜ਼ਬੂਤ ਬਾਬਾ, ਇੱਕ ਵੀ ਖੱਡਾ ਨਹੀਂ ਹੁੰਦਾ ਯਾਰ, ਪਾਣੀ ਵਾਂਗੂ ਜਾਣਾ।
ਹੂੰ, ਬਿਲਕੁਲ ਬਿਲਕੁਲ।
ਜੇ ਮੈਂ ਕਿਹਾ ਸਾਡੇ ਵਾਲਿਆਂ ਦੇ ਬਾਅਦ ਚ ਹੋਵੇ ਏਅਰਪੋਰਟ ਦਾ, ਮੈਂ ਕਿਹਾ ਇਹਨਾਂ ਨੇ ਨਾ ਤਾਂ ਤਾਰਾਂ ਲਾਉਣੀਆਂ, ਨਾ ਕੰਧਾਂ ਕਰਨੀਆਂ, ਨਾ ਖੱਡੇ ਭਰਨੇ।
ਹੂੰ।
ਪਿਆ ਜਹਾਜ਼ ਆਇਆ ਐਂ ਵੱਜਦਾ ਆਇਆ ਕਰੂ ਖੱਡਿਆਂ 'ਚ।
ਹੂੰ।
ਬਿਹਾਰ ਵਾਲੇ ਹੀ ਬਣਾ ਦੇਣਗੇ ਰੋਡ ਜਮਾ।
ਬਿਲਕੁਲ ਸਹੀ ਗੱਲ।
ਹੈਂ।
ਹੂੰ।
ਲਾਲੂ ਦਾ ਪਿੰਡ ਹੁੰਦਾ ਸੀਗਾ ਗੋਪਾਲਗੰਜ ਬਈ, ਲਾਲੂ ਯਾਦਵ ਦਾ ਪ੍ਰਸਾਦ, ਲਾਲੂ ਪ੍ਰਸਾਦ ਆ ਜਿਹੜਾ ਬਿਹਾਰ ਦਾ ਮੁੱਖ ਮੰਤਰੀ।
ਗੋਪਾਲਗੰਜ ਪਿੰਡ ਸੀ, ਹਾਂ।
ਗੋਪਾਲਗੰਜ ਪਿੰਡ ਸੀ ਇਹਦਾ।
ਹੂੰ।
ਗੋਪਾਲਗੰਜ ਸਭ ਤੋਂ ਵੱਧ ਖੱਡੇ ਹੁੰਦੇ ਸੀ ਬਈ ਪੂਰੇ ਬਿਹਾਰ 'ਚ।
ਹੂੰ। ਮਸ਼ਹੂਰ ਹੁੰਦਾ ਸੀ ਗੋਪਾਲਗੰਜ ਦੇ ਖੱਡੇ।
ਹਾਂ।
ਹਨਾ।
ਪੂਰੇ ਬਿਹਾਰ ਦੇ ਵਿੱਚ ਕੀ, ਇੰਡੀਆ ਦੇ ਵਿੱਚ ਮਸ਼ਹੂਰ ਹੁੰਦਾ ਸੀ ਵੀ ਗੋਪਾਲਗੰਜ ਦੇ ਖੱਡੇ ਗੱਡੀ ਜਿਹੜਾ ਬੰਦਾ ਪਾਰ ਕਰਾ ਗਿਆ ਉਹ ਡਰਾਈਵਰ ਹੈ।
ਹੂੰ।
ਨਹੀਂ ਉੱਥੇ ਬਹੁਤ ਪਲਟਦੀਆਂ ਸੀ ਗੱਡੀਆਂ ਬਾਬਾ ਉਹਦੇ ਪਿੰਡ ਹੀ।
ਮੁੱਖ ਮੰਤਰੀ ਦਾ ਪਿੰਡ ਹੋਵੇ।
ਹਾਂ।
ਹਨਾ।
ਤੇ ਉਦੋਂ ਫੋਟੋ ਲਵਾਉਂਦਾ ਹੁੰਦਾ ਸੀ ਲਾਲੂ ਉਹਨਾਂ ਟਾਈਮਾਂ 'ਚ।
ਹੂੰ।
ਕਿਤੇ ਮੱਝ ਨਵਾਈ ਜਾਂਦਾ, ਕਿਸੇ ਦਾ ਜਵਾਕ ਨਵਾਈ ਜਾਂਦਾ, ਕਿਸੇ ਦੇ ਜਵਾਕ ਨਾਲ ਖੇਡੀ ਜਾਂਦਾ, ਗਰੀਬਾਂ ਦੇ ਨਾਲ।
ਅੱਛਾ। ਹੂੰ।
ਸਟੰਟਮੈਨ ਬੜਾ ਤਕੜਾ ਸੀ।
ਹੂੰ।
ਤੇ ਮੁੜ ਕੇ ਨਵਾ ਨਵੂ ਕੇ ਫੋਟੋ ਲੱਗ ਗਈ ਉਹ ਤੇ, ਫਿਰ ਕੁੱਟਦਾ ਵੀ ਸੀ ਜਵਾਕਾਂ ਨੂੰ, ਚੱਲ ਸਾਲਾ ਨਲੀ ਮਾਰ ਜਾ, ਮੈਂ ਨਵਾਉਂ ਤੈਨੂੰ,
ਹੂੰ। ਹੂੰ। ਅੱਛਾ।
ਹੈਨਾ।
ਇਹਦੇ ਜਵਾਕ ਵੀ ਦੱਸਦੇ ਨਿਰੇ ਹੀ ਆ, ਦਰਜਨ ਹੀ ਆ, ਹਨਾ।
ਇਹ ਸਾਲਾ ਹੈ ਆਲੂ ਬੁਖਾਰਾ ਜਾਂ ਭੈੜਾ ਹੈ।
ਹਾਂ।
अरे कौन कहता है लालू ने पैसा खाया है?
ਹਾਂ।
चारे का पैसा खाया है, चारे का पैसा खाया है।
ਹਾਂ।
जिनका खाया है वो तो कह नहीं रहा है।
ਹਾਂ।
ਪਸ਼ੂ ਸਾਲਿਆ ਕਿਵੇਂ ਕਹਿਣ ਵੀ ਸਾਡੇ ਪੈਸੇ ਖਾ ਗਿਆ ਹੈ?
ਆਹੋ।
हैं, जिनका खाया कहना वो बोल नहीं रहे, लोग ऐसे बोल रहे हैं कहना। वो कहें तो मैं मानूं।
ਹਾਂ, ਸਹੀ ਗੱਲ ਹੈ।
ਹੈ ਨਾ?
ਹੂੰ।
ਸ਼ਰੇਆਮ ਪੈਸੇ ਖਾਂਦਾ ਸੀ ਉਹ ਭਰਾਵਾ।
ਹੂੰ।
ਜਮਾ ਨਹੀਂ ਮੰਨਦਾ ਸੀ। ਠੀਕ ਹੈ।